ਹਾਂਜੀ ਰੁਪਿੰਦਰ ਜੀ, ਅ, ਨਿਊਜ਼ੀਲੈਂਡ ਫੈਡਰੇਸ਼ਨ ਤੇ ਆਜ਼ਾਦ ਕਲੱਬ ਵੱਲੋਂ ਨਿਊਜ਼ੀਲੈਂਡ ਦੇ ਵਿੱਚ ਇੱਕੀ ਅਪ੍ਰੈਲ ਨੂੰ ਜਿਹੜਾ ਕਬੱਡੀ ਦਾ ਕੱਪ ਹੋਇਆ ਤੇ ਉੱਥੇ ਬਿੱਟੂ ਗਏ ਨੇ ਤੁਹਾਡੇ ਸ਼ਾਗਿਰਦ, ਕਿਵੇਂ ਦੇਖਦੇ ਹੋ ਇਹਨੂੰ?
ਸਭ ਤੋਂ ਪਹਿਲਾਂ ਤਾਂ ਜੀ ਅਸੀਂ ਇਸ ਟਾਈਮ ਸੈਦੋਕੇ ਨਗਰ ਦੇ ਵਿੱਚ ਖੜੇ ਹਾਂ। ਬੜਾ ਸੂਝਵਾਨ ਨਗਰ ਆ ਤੇ ਬੜਾ ਛੋਟਾ ਹੁੰਦਾ ਮੈਂ ਇਸ ਨਗਰ ਦੇ ਵਿੱਚ ਆਉਂਦਾ ਰਿਹਾ ਤੇ ਜਿੱਥੇ ਇਸ ਨਗਰ ਦੇ ਬਹੁਤ ਸਾਰੇ ਕਬੱਡੀ ਖਿਡਾਰੀ ਇੰਟਰਨੈਸ਼ਨਲ ਲੈਵਲ ਤੇ ਖੇਡੇ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਅੱਜ ਸਾਰੇ ਪਿੰਡ ਨੂੰ ਵੀ ਇਸ ਨਗਰ ਦਾ ਬੁਲਾਰਾ ਵੀ ਜਿਹੜਾ ਉਹ ਇੰਟਰਨੈਸ਼ਨਲ ਪੱਧਰ ਤੇ ਆਪਣੀਆਂ ਮੱਲਾਂ ਮਾਰ ਕੇ ਆਇਆ। ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦੇ ਸੱਦੇ ਤੇ ਉੱਥੇ ਮੈਚ ਹੋਏ ਤੇ ਉਹਨਾਂ ਮੈਚਾਂ ਦੇ ਵਿੱਚ ਆਪਣਾ ਆਪਣੀ ਕਮੈਂਟਰੀ ਦੇ ਜ਼ਰੀਏ ਜਿਹੜਾ ਇਹਨੇ ਉਹਨਾਂ ਮੈਚਾਂ ਦੇ ਵਿੱਚ ਬਾਖੂਬੀ ਰੰਗ ਭਰਿਆ ਤੇ ਅੱਜ ਇਹ ਭਰਾ ਆਪਦੇ ਟੂਰ ਤੋਂ ਵਾਪਸ ਆਇਆ। ਸਾਰਾ ਨਗਰ ਸੋ ਸਾਰੇ ਇਲਾਕੇ ਨੂੰ ਇਸ ਗੱਲ ਦੀ ਖੁਸ਼ੀ ਆ, ਅਸੀਂ ਵੀ ਸ਼ਾਮਲ ਹੋਏ ਆ। ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਵੀ ਬਿੱਟੂ ਨੇ ਅਹ, ਜਿਹੜਾ ਇਸ ਨਗਰ ਦਾ ਨਾਂ, ਜਿਹੜਾ ਇਹ ਵਾਗਡੋਰ ਹੁੰਦੀ ਆ, ਬੰਦੇ ਅੱਗੇ ਦੀ ਅੱਗੇ ਸਾਂਭੀ ਜਾਂਦੇ ਆ। ਕਦੇ ਪਲੇਅਰ ਇਸ ਨਗਰ ਦੇ ਵਿੱਚ ਖੇਡ ਕੇ ਵਾਪਸ ਆਉਂਦੇ ਤਾਂ ਉਹਨਾਂ ਦਾ ਮਾਣ ਸਨਮਾਨ ਕੀਤਾ ਜਾਂਦਾ ਔਰ ਅੱਜ ਬਿੱਟੂ ਇੰਟਰਨੈਸ਼ਨਲ ਲੈਵਲ ਤੇ ਆਪਣੀ ਕਮੈਂਟਰੀ ਦੇ ਜੌਹਰ ਦਿਖਾ ਕੇ ਲੈ ਆਇਆ ਤੇ ਅੱਜ ਇਹਦਾ ਵੀ ਨਗਰ ਵੱਲੋਂ ਜਿਹੜਾ ਮਾਣ ਸਨਮਾਨ ਕੀਤਾ ਗਿਆ ਜੀ।
ਕਿਵੇਂ ਲੱਗਦਾ ਹੈ ਜਦੋਂ ਇੱਕ, ਕਿਉਂਕਿ ਬਿੱਟੂ ਹਮੇਸ਼ਾ ਹੀ ਅਹ, ਕਹਿੰਦਾ ਰਿਹਾ ਕਿ ਤੁਹਾਡਾ ਸ਼ਾਗਿਰਦ ਰਿਹਾ ਹੈ, ਬਿੱਟੂ ਹੁਣ ਵੀ ਹੈ, ਤੇ ਕਿਵੇਂ ਲੱਗਦਾ ਹੈ ਜਦੋਂ ਇੱਕ ਅਹ, ਸ਼ਾਗਿਰਦ ਇਹੋ ਜਿਹਾ ਮਾਣ ਸਨਮਾਨ ਹਾਸਲ ਕਰਦਾ ਹੈ ਤੇ ਤੁਹਾਡੀ ਜਿਹੜੀ ਭਾਵਨਾ ਕੀ ਕਹਿੰਦੀ?
ਦੇਖੋ ਜੀ, ਅਹ ਇਹ ਸਤਿਕਾਰ ਦੇ ਦਿੰਦਾ ਬਸ। ਵੈਸੇ ਅਸੀਂ ਤਾਂ ਆਪ ਹਜੇ ਖੁਦ ਸਿੱਖ ਰਹੇ ਹਾਂ ਹਨਾ, ਤੇ ਬੰਦਾ ਹਮੇਸ਼ਾ ਹੀ ਸਿੱਖਦਾ, ਬੰਦਾ ਆਪ ਤੋਂ ਛੋਟੇ ਤੋਂ ਵੀ ਸਿੱਖਦਾ, ਆਪ ਤੋਂ ਵੱਡੇ ਤੋਂ ਤਾਂ ਸਿੱਖਦਾ ਹੀ ਸਿੱਖਦਾ। ਸੋ ਇਹ ਪ੍ਰੋਫੈਸਰ ਮੱਖਣ ਸਿੰਘ ਦੀ ਫੁਲਵਾੜੀ ਹੈ, ਉਹਦਾ ਇੱਕ ਫੁੱਲ ਹੈ, ਮੈਂ ਵੀ ਉਹਦਾ ਇੱਕ ਫੁੱਲ ਆ ਤੇ ਜਿਹੜੀ ਦੇਣ ਆ ਸਾਰੀ ਇਹ ਪ੍ਰੋਫੈਸਰ ਮੱਖਣ ਸਿੰਘ ਜੀ ਦੀ ਆ। ਤੇ ਖੁਸ਼ੀ ਹੁੰਦੀ ਆ ਵੀ ਜਦੋਂ ਆਪਦੇ ਨਾਲ ਦਾ ਭਰਾ, ਆਪਦੇ ਪਿੰਡਾਂ ਦਾ ਕੋਈ ਬੱਚਾ ਤਰੱਕੀ ਕਰਦਾ, ਕਿਉਂਕਿ ਇਹ ਦਿਨ ਦੇਖਣ ਦੇ ਲਈ ਮੈਂ ਵੀ ਬਹੁਤ ਜਿੱਦਾਂ ਸੁਪਨੇ ਦੇਖ ਕੇ ਬੜੀ ਘਾਲਣਾ ਘਾਲੀ ਤੇ ਬਿੱਟੂ ਨੇ ਵੀ ਸਤਾਰਾਂ ਸਾਲ ਲਗਾਤਾਰ ਇਹਨਾਂ ਖੇਡ ਮੈਦਾਨਾਂ ਦੇ ਵਿੱਚ, ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਆਪਣੀ ਜਿਹੜੀ ਆ ਕਮੈਂਟਰੀ ਦੇ ਜ਼ਰੀਏ ਲੋਕਾਂ ਦੇ ਦਿਲ ਜਿੱਤੇ ਤੇ ਅੱਜ ਇਹਨੂੰ ਜਿਹੜੀ ਇਹਦੀ ਮਿਹਨਤ ਆ, ਜਿਹੜਾ ਉਹਦਾ ਫਲ ਆ ਉਹ ਮਿਲਿਆ ਤੇ ਸਾਨੂੰ ਬੜੀ ਖੁਸ਼ੀ ਹੈ ਜੀ, ਬਹੁਤ ਚੰਗਾ ਲੱਗ ਰਿਹਾ।
ਤੁਹਾਡੇ ਨਿਊਜ਼ੀਲੈਂਡ ਦੇ ਜਿਹੜਾ ਇੱਕ ਸਫਲ ਦੌਰੇ ਤੋਂ ਬਾਅਦ ਅੱਜ ਜਿਸ ਢੰਗ ਦੇ ਨਾਲ ਪਿੰਡ ਵੱਲੋਂ ਸਵਾਗਤ ਕੀਤਾ ਗਿਆ, ਤੁਹਾਡਾ ਸਨਮਾਨ ਕੀਤਾ ਜਾ ਰਿਹਾ ਹੈ, ਤੇ ਕੀ ਮਹਿਸੂਸ ਕਰ ਰਹੇ ਹੋ?
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਆ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ, ਤੇ ਫਿਰ ਧੰਨਵਾਦ ਕਰਦੇ ਆ ਮੇਰਾ ਸਮੁੱਚਾ ਨਗਰ ਪਿੰਡ ਸੈਦੋਕੇ, ਜਿੱਦਾਂ ਰੁਪਿੰਦਰ ਬਾਈ ਨੇ ਆਖਿਆ ਵੀ ਸਮੇਂ ਦੇ ਨਾਲ ਨਾਲ ਵਾਂਗਡੋਰ ਹਨਾ, ਤੇ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਆ, ਪਹਿਲਵਾਨਾਂ ਦਾ ਪਿੰਡ ਆ। ਮੇਰੇ ਤੋਂ ਪਹਿਲਾਂ ਵੱਡੇ ਬਾਈ ਅ, ਮੱਖਣ ਹੋਣੀ, ਬਲਜੀਤ ਬਾਈ ਉਹਨਾਂ ਨੇ ਇਸ ਨਗਰ ਦਾ ਨਾਮ ਪ੍ਰਸਿੱਧ ਕੀਤਾ ਤੇ ਲੰਮਾ ਸਮਾਂ ਕਬੱਡੀ ਦੇ ਅ, ਮੈਦਾਨਾਂ ਦੇ ਵਿੱਚ ਆਪਣੀ ਆਵਾਜ਼ ਬਖੇਰਨ ਦੇ ਬਾਵਜੂਦ, ਬਾਈ ਰੁਪਿੰਦਰ ਤੋਂ ਬਹੁਤ ਕੁਝ ਸਿੱਖਣ ਦੇ ਬਾਵਜੂਦ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਨੇ ਮੌਕਾ ਦਿੱਤਾ। ਪਹਿਲੀ ਵਾਰ ਮੈਂ ਧੰਨਵਾਦ ਕਰਦਾ ਗੋਪਾ ਵੈਂਸ, ਸਾਡੇ ਬਹੁਤ ਸਤਿਕਾਰਯੋਗ ਕਬੱਡੀ ਦੇ ਬਹੁਤ ਵੱਡੇ ਪ੍ਰਮੋਟਰ ਨੇ ਬਬਲੂ ਕੁਰੂਕਸ਼ੇਤਰ ਜੀ, ਦੀਪਾ ਖੱਖਾਂ ਵਾਲਾ, ਛਿੰਦਰ ਸਮਰਾ ਜੀ, ਤੇ ਸਭ ਤੋਂ ਵੱਡਾ ਜਿਹੜਾ ਸਹਿਯੋਗ ਆ ਮੇਰਾ ਵੱਡਾ ਬਾਈ ਇਸ ਨਗਰ ਦਾ ਜੰਪਲ ਆ ਬਾਈ ਰਾਜਾ ਸੈਦੋਕੇ ਉਹਨਾਂ ਦੇ ਫਾਦਰ ਸਾਹਿਬ ਜੀ ਉਚੇਚੇ ਤੌਰ ਤੇ ਪੁੱਜਿਆ। ਸਮੁੱਚੇ ਨਗਰ ਦਾ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦੇ ਹਾਂ। ਰਾਜੇ ਬਾਈ ਉਹਨਾਂ ਦੀ, ਰੁਪਿੰਦਰ ਬਾਈ ਉਹਨਾਂ ਦੀ ਬਹੁਤ ਵੱਡੀ ਦੇਣ ਆ ਇਸ ਬਿੱਟੂ ਨੂੰ ਸੈਦੋਕੇ ਤੋਂ ਨਿਊਜ਼ੀਲੈਂਡ ਦੀਆਂ ਖੇਡ ਮੈਦਾਨਾਂ ਤੱਕ ਲੈ ਕੇ ਜਾਣ ਦੇ ਲਈ। ਬਾਈ ਮੱਖਣ ਉਹਨਾਂ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾਂਗਾ ਜੀ, ਸਮੁੱਚੇ ਨਗਰ ਦਾ ਜੀ।
ਕਿਵੇਂ ਲੱਗਦਾ ਅੱਜ ਜਿਹੜਾ ਸਤਾਰਾਂ ਸਾਲ ਦਾ ਜਿਹੜਾ ਸੰਘਰਸ਼ਸ਼ੀਲ ਜੀਵਨ ਸੀਗਾ ਕਮੈਂਟੇਟਰ ਦੇ ਤੌਰ ਤੇ, ਉਹ ਅੱਜ ਇੱਕ ਰੀਲ ਵਾਂਗ ਤੁਹਾਡੇ ਅੱਖਾਂ ਦੇ ਸਾਹਮਣੋਂ ਲੰਘ ਰਿਹਾ ਹੋਵੇਗਾ, ਜਦੋਂ ਇਹ ਸਨਮਾਨ ਪਾਉਣ ਲਈ ਹਰ ਬੰਦਾ ਚਾਹੁੰਦਾ ਹੈ ਕਿ ਸਾਨੂੰ ਸਨਮਾਨ ਮਿਲੇ, ਤੇ ਬਹੁਤ ਘੱਟ ਲੋਕਾਂ ਦੇ ਹਿੱਸੇ ਨਸੀਬ ਹੁੰਦਾ ਹੈ।
ਹਾਂਜੀ, ਬਹੁਤ ਚੰਗਾ ਲੱਗ ਰਿਹਾ ਬਾਈ ਜੀ। ਰੁਪਿੰਦਰ ਬਾਈ ਨੇ ਹਮੇਸ਼ਾ ਕਹਿਣਾ ਵੀ ਕੋਈ ਗੱਲ ਨਹੀਂ, ਵਾਰੀ ਆਊਗੀ, ਤੂੰ ਲਾਈਨ 'ਚ ਲੱਗਿਆ ਰਹਿ, ਮਿਹਨਤ ਤੇ ਡਟਿਆ ਰਹਿ। ਬਾਈ ਮੱਖਣ ਉਹਨਾਂ ਨੇ, ਬਾਈ ਰਾਜੇ ਉਹਨਾਂ ਨੇ, ਸਾਰੇ ਪਿੰਡ ਨੇ ਐਪਰੀਸ਼ੀਏਟ ਕਰਨਾ। ਸਾਰੇ ਪਿੰਡ ਦਾ ਅੱਜ ਮੈਨੂੰ ਬਹੁਤ ਅੰਦਰੋਂ ਚਾਅ ਨਹੀਂ ਚੱਕਿਆ ਜਾਂਦਾ। ਬਹੁਤ ਵੱਡੇ ਵੱਡੇ ਮਾਣ ਸਨਮਾਨ ਖੇਡ ਮੇਲਿਆਂ ਤੇ ਕਬੱਡੀ ਦੀ ਬਦੌਲਤ ਮਿਲਿਆ, ਪਰ ਜਿਹੜਾ ਆਹ ਮਾਨ ਸਨਮਾਨ ਆ, ਇਹ ਇੱਕ ਵੱਖਰਾ ਹੀ ਮਾਣ ਸਨਮਾਨ ਹੈ ਨਾ।
ਕਦੇ ਸੋਚਿਆ ਸੀ ਵੀ ਇਸ ਤਰ੍ਹਾਂ ਮੇਰਾ ਸਨਮਾਨ ਹੋਊ?
ਨਹੀਂ, ਸੋਚਿਆ ਤਾਂ ਨਹੀਂ ਸੀ। ਕਦੇ ਕਦੇ ਖਾਬ ਜ਼ਰੂਰ ਲੈਂਦੇ ਸੀ ਯਾਰ ਕਦੇ ਆਪਣਾ ਵੀ ਨਾ ਇਸ ਤਰ੍ਹਾਂ ਦਾ ਮਾਣ ਸਨਮਾਨ ਹੋਵੇ। ਅੱਜ ਚਾਅ ਨਹੀਂ ਚੱਕਿਆ ਜਾਂਦਾ ਬਾਈ ਹਨਾ। ਉਹ ਮੈਂ ਜਾਣਦਾ ਜਿੱਦੇ ਵੀਜ਼ਾ ਆਇਆ, ਬਾਈ ਰੁਪਿੰਦਰ ਨੇ ਖੁਸ਼ਖਬਰੀ ਦਿੱਤੀ, ਬਾਈ ਰਾਜੇ ਨੇ, ਉਹਦੇ ਚਾਅ ਵੱਖਰਾ ਸੀ ਤੇ ਅੱਜ ਉਹ ਤੋਂ ਵੀ ਵੱਖਰਾ ਚਾਅ ਹਨਾ। ਯਾਰ ਪੂਰਾ ਪਿੰਡ ਤੇ ਇਸ ਬੱਚੇ ਦੇ ਆਉਣ ਦੇ ਲਈ ਇੰਨਾ ਵਧੀਆ ਮਾਣ ਸਨਮਾਨ ਕਰ ਰਹੇ ਆ। ਸਾਰੇ ਪਿੰਡ ਦਾ ਮੈਂ ਫਿਰ ਧੰਨਵਾਦ ਕਰਦਾ। ਬਾਬਾ ਬੰਦਾ ਸਿੰਘ ਬਹਾਦਰ ਕਲੱਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਸਤਾਰਾਂ ਸਾਲਾਂ ਦੇ ਵਿੱਚ ਮੈਨੂੰ ਲੱਗਦਾ ਪੰਜਾਬ ਦਾ ਸ਼ਾਇਦ ਹੀ ਕੋਈ ਪਿੰਡ ਬਚਿਆ ਹੋਵੇ ਜਿੱਥੇ ਤੁਸੀਂ ਕਮੈਂਟਰੀ ਨਹੀਂ ਕੀਤੀ।
ਹਾਂਜੀ,
ਇੰਟਰਨੈਸ਼ਨਲ ਲੈਵਲ ਤੇ ਤੇ ਪੰਜਾਬ ਪੱਧਰ ਦੀ ਗੱਲ ਕਰੀਏ, ਕੀ ਡਿਫਰੈਂਸ ਲੱਗਿਆ ਦੋਨਾਂ ਚੀਜ਼ਾਂ 'ਚ?
ਉਹ ਡਿਫਰੈਂਸ ਥੋੜਾ ਜਿਹਾ ਬਾਈ ਹੈਗਾ ਗਾ ਤੇ ਆਪਣੇ ਥੋੜਾ ਜਿਵੇਂ ਬਾਈ ਰੁਪਿੰਦਰ ਵੀ ਕਹਿੰਦਾ ਹੁੰਦਾ ਵੀ ਇੱਕ ਤਾਂ ਹਨੇਰੇ ਦਾ ਸਿਸਟਮ ਉਧਰ ਉਹ ਨਹੀਂ ਹਨਾ, ਤੇ ਰੂਲ ਐਂਡ ਰੈਗੂਲੇਸ਼ਨ ਬਣੇ ਹੋਏ ਆ। ਇੱਕ ਹਰ ਪਲੇਅਰ ਨੂੰ ਹੁੰਦਾ ਵੀ ਮੈਂ ਯਾਰ ਖੇਡ ਕੇ ਕਿਤੇ ਨਾ ਕਿਤੇ ਮੈਂ ਵੀ ਕਿਸੇ ਵਿਦੇਸ਼ਾਂ ਦੇ ਵਿੱਚ ਜਾਵਾਂ, ਤੇ ਨਿਊਜ਼ੀਲੈਂਡ ਦੀ ਫੈਡਰੇਸ਼ਨ ਇੱਕ ਉਹ ਫੈਡਰੇਸ਼ਨ ਆ ਜਿਹੜੀ ਨਵੇਂ ਪਲੇਅਰ ਨੂੰ ਮੌਕਾ ਦਿੰਦੀ ਆ। ਮੈਂ ਵੀ ਨਵਿਆਂ ਦੇ ਵਿੱਚੋਂ ਗਿਆ ਗਾ ਨਾ, ਤੇ ਉਹਦੇ ਵਿੱਚ ਸਭ ਤੋਂ ਵੱਖਰਾ ਤਾਂ ਨਿਊਜ਼ੀਲੈਂਡ ਦੇ ਵਿੱਚ ਇਹ ਲੱਗਿਆ ਵੀ ਜਿੰਨੇ ਗਏ ਨਵੇਂ ਪਲੇਅਰ ਗਏ ਆ ਜੀ, ਤੇ ਨਵੇਂ ਪਲੇਅਰਾਂ ਨੂੰ ਇੱਕ ਨਵਾਂ ਪਲੇਟਫਾਰਮ ਮਿਲਿਆ ਹੈਗਾ।
ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਵੱਲੋਂ।
ਹਾਂਜੀ, ਫਿਰ ਉਚੇਚੇ ਤੌਰ ਤੇ ਮੈਂ ਧੰਨਵਾਦ ਕਰਦਾ ਜੀ ਬਾਬਾ ਬੰਦਾ ਸਿੰਘ ਬਹਾਦਰ ਵੈਲਫੇਅਰ ਕਲੱਬ ਸੈਦੋਕੇ, ਬਾਈ ਰੂਪ ਉਹਨਾਂ ਦਾ ਤੇ ਬਾਈ ਬੰਤੇ ਉਹਨਾਂ ਦਾ, ਬਾਈ ਜਸਮੇਲ ਉਹਨਾਂ ਦਾ, ਸਾਰੇ ਸਮੁੱਚੇ ਨਗਰ ਦਾ ਫੇਰ ਇੱਕ ਵਾਰ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ। ਬਾਈ ਰੁਪਿੰਦਰ ਦਾ, ਉਸਤਾਦ ਜੀ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ। ਬਾਈ ਉਹਨਾਂ ਨੇ ਬਹੁਤ ਜਾਣੀ ਕਿ ਬਿੱਟੂ ਨੂੰ, ਬਾਈ ਉਹਨਾਂ ਦਾ ਸੁਪਨਾ ਸੀ ਯਾਰ ਤੂੰ ਡਟਿਆ ਰਹਿ, ਡਟਿਆ ਰਹਿ, ਤੇਰੀ ਵਾਰੀ ਆਊਗੀ। ਜਿੰਨੇ ਖੜੇ ਇੱਕ ਵਾਰ ਬਾਈ ਦੇ ਨਾਂ ਤੇ ਤਾੜੀ, ਰਾਜੇ ਬਾਈ ਦੇ ਨਾਂ ਤੇ ਜ਼ਰੂਰ ਤਾੜੀ ਮਾਰ ਦਿਓ। ਬਾਈ ਉਹਨਾਂ ਨੇ, ਬਾਈ ਪ੍ਰਗਟ ਉਹਨਾਂ ਦਾ, ਪਾਰੇ ਉਹਨਾਂ ਦਾ, ਬਾਈ ਗੋਗੇ ਉਹਨਾਂ ਦਾ, ਸਾਰੇ ਸਤਿਕਾਰਯੋਗ ਜਿੰਨੇ ਸਾਡੇ ਈਸੀ ਬਾਈ ਹੁਣੀ, ਇੱਧਰ ਸੁਖਪਾਲ ਹੁਣੀ, ਮੇਰੇ ਫਾਦਰ ਸਤਿਕਾਰ ਅਮਰੀਕ ਸਿੰਘ ਜੀ ਸੈਦੋਕੇ, ਬਾਈ ਬਿੱਟੂ ਹੁਣਾਂ ਦਾ, ਬਾਈ ਜਬਲੇ ਹੁਣਾਂ ਦਾ, ਸਾਰਿਆਂ ਦਾ ਬਾਈ ਰੂਪ ਦਾ ਉਚੇਚੇ ਤੌਰ ਤੇ ਧੰਨਵਾਦ। ਵਿੱਕੀ ਉਹਨਾਂ ਦਾ ਲਿਸਟ ਬਹੁਤ ਲੰਮੀ ਆ। ਸਾਰੇ ਭਰਾ ਨੇ, ਗੁਰਵਿੰਦਰ ਦੇ ਫਾਦਰ ਸਾਹਿਬ ਜੀ ਉਚੇਚੇ ਤੌਰ ਤੇ ਬਹੁਤ ਮਾਣ ਸਤਿਕਾਰ ਦਿੱਤਾ। ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਰੁਪਿੰਦਰ ਬਾਈ ਦਾ, ਰਾਜੇ ਬਾਈ ਦਾ, ਮੱਖਣ ਦਾ, ਸਮੁੱਚੇ ਨਗਰ ਦਾ ਸਦਾ ਰਿਣੀ ਰਹੂੰਗਾ। ਬਹੁਤ ਬਹੁਤ ਧੰਨਵਾਦ।
ਤੁਸੀਂ ਬਿੱਟੂ ਨੂੰ ਨਜ਼ਦੀਕ ਤੋਂ ਜਾਣਦੇ ਹੋ, ਅੱਜ ਇਸ ਲੈਵਲ ਤੇ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ? ਸਾਰਾ ਪਿੰਡ ਉਹਦੇ ਸਵਾਗਤ ਲਈ ਪਹੁੰਚਿਆ ਹੋਇਆ।
ਬਹੁਤ ਮਾਣ ਮਹਿਸੂਸ ਹੋ ਰਿਹਾ ਜੀ। ਮੈਨੂੰ ਸਤਾਰਾਂ ਸਾਲ ਹੋ ਗਏ ਸੀ ਮਿਹਨਤ ਕਰਦੇ ਨੂੰ, ਸਤਾਰਾਂ ਸਾਲਾਂ ਦਾ ਅੱਜ ਇਹਦਾ ਮਤਲਬ ਮਿਹਨਤ ਦਾ ਮੁੱਲ ਆ। ਬਾਕੀ ਰੁਪਿੰਦਰ ਬਾਈ ਦੀ ਸੋਚ ਆ ਵੀ ਹਰ ਇੱਕ ਬੰਦੇ ਨੂੰ ਉੱਚਾ ਚੱਕੇ, ਹਨਾ, ਤੇ ਇਹਨਾਂ ਦੀ ਜਿਹੜੀ ਸੋਚ ਆ ਇੰਨੀ ਉੱਚੀ ਤੇ ਸੁੱਚੀ, ਹੋਰ ਕਿਸੇ ਦੀ ਸੋਚ ਮੇਰੇ ਹਿਸਾਬ ਦੇ ਵਿੱਚ ਕਿਸੇ ਕਿਸੇ ਦੇ ਹਿੱਸੇ ਹੀ ਆਉਂਦੀ ਬਸ।
ਜੀ ਪ੍ਰਗਟ ਜੀ, ਅੱਜ ਤੁਹਾਡੇ ਮਿੱਤਰ ਵੀ, ਤੁਹਾਡੇ ਸਾਥੀ ਵੀ, ਗਰਾਊਂਡ ਦੇ ਵਿੱਚ ਵੀ ਅਕਸਰ ਅਸੀਂ ਦੇਖਦੇ ਰਹੇ ਹਾਂ ਕਿ ਤੁਸੀਂ ਇਕੱਠਿਆਂ ਨੇ ਚਾਲੀ ਗਰਾਊਂਡ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਉਂਦੇ ਰਹੇ ਹੋ, ਤੇ ਅੱਜ ਬਿੱਟੂ ਸੈਦੋਕੇ ਦਾ ਪਿੰਡ ਦੇ ਵਿੱਚ ਸਨਮਾਨ ਕੀਤਾ ਗਿਆ ਹੈ। ਤੁਹਾਨੂੰ ਕਿਵੇਂ ਲੱਗ ਰਿਹਾ?
ਸਾਨੂੰ ਬਹੁਤ ਖੁਸ਼ੀ ਹੈ ਜੀ ਵੀਰ ਦੀ, ਠੀਕ ਹੈ ਨਾ। ਇੰਟਰਨੈਸ਼ਨਲ ਸਤਾਰਾਂ ਸਾਲਾਂ ਬਾਅਦ ਪ੍ਰਮਾਤਮਾ ਨੇ ਰੁਪਿੰਦਰ ਜਲਾਲ ਵਰਗਿਆਂ ਨੇ, ਹੋਰ ਐਨ ਆਰ I ਰਾਜੇ ਵਰਗਿਆਂ ਨੇ ਵਿਚਾਰਿਆਂ ਨੇ, ਠੀਕ ਹੈ ਨਾ, ਤੇ ਉਹ ਬਾਕੀ ਪਰਿਵਾਰ ਦਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਆ ਤੇ ਸਾਨੂੰ ਬਹੁਤ ਵੱਡਾ ਮਾਣ ਆ ਵੀ ਇਸੇ ਪਿੰਡ ਦਾ ਨਾਂ ਉੱਚਾ ਕੀਤਾ ਜੀ।